ਸੁਖਦੀਪ ਸਿੰਘ ਰਾਏਪੁਰ ਜੀ ਦੀ ਕਹਾਣੀ ਇੱਕ ਤਸਵੀਰ ਮਾਂ ਦੇ ਵਰਗੀ, ਭਾਗ ਅਖੀਰਲਾ। ਮੈਂ ਪੈਂਦੀ ਪਏ ਖੇਸ ਨੂੰ ਸਿੱਧਾ ਕਰਿਆ ਤੇ ਸਿੱਧਾ ਪੈ ਕੇ ਹਨੇਰੇ ਵਿਚਲੇ ਹਨੇਰੇ ਨੂੰ ਤੱਕਣ ਲੱਗੀ। ਬੇਸ਼ੱਕ ਬਾਹਰ ਅੰਤਾਂ ਦੀ ਹਵਾ ਚੱਲ ਰਹੀ ਸੀ, ਪਰ ਮੈਨੂੰ ਮਾਸੀ ਦੇ ਸਾਹ ਲੈਣ ਦੀ ਆਵਾਜ਼ ਤੇ ਅੱਖਾਂ ਦੀ ਝਪਕ ਦੀ ਆਵਾਜ਼ ਸ਼ਰੇਆਮ ਸੁਣ ਰਹੀ ਸੀ। ਮੇਰਾ ਅਜੇ ਵੀ ਧਿਆਨ ਬਾਪੂ ਵੱਲ ਹੀ ਸੀ, ਕਿਉਂਕਿ ਮੇਰਾ ਜੇਕਰ ਇਸ ਦੁਨੀਆ ਵਿੱਚ ਕੋਈ ਹੈ ਤਾਂ ਉਹ ਬਾਪੂ ਹੀ ਸੀ। ਸੋਚਦੀ ਸੋਚਦੀ ਕਦ ਨੀਂਦਰ ਦੇ ਦੇਸ ਪੁੱਜ ਗਈ, ਪਤਾ ਹੀ ਨਾ ਲੱਗਾ। ਅੱਖ ਖੁੱਲ੍ਹੀ ਤਾਂ ਸਵੇਰ ਹੋ ਚੁੱਕੀ ਸੀ। ਗੁਰੂ ਘਰ ਪੜ੍ਹ ਰਿਹਾ ਬਾਬਾ ਅੰਮ੍ਰਿਤ ਵੇਲੇ ਦੀ ਬਾਣੀ ਐਦਾਂ ਲੱਗਦੀ ਸੀ ਜਿਵੇਂ ਕਿਸੇ ਸਵਰਗ ਦੀ ਕਹਾਣੀ ਦੀ ਵਿਆਖਿਆ ਕਰ ਰਹੀ ਹੋਵੇ। ਬਹੁਤ ਹੀ ਜ਼ਿਆਦਾ ਆਨੰਦਮਈ, ਸਕੂਨਦਾਇਕਤਾ, ਸਰਲ ਤੇ ਸਪਸ਼ਟ। ਮੈਂ ਪਾਸਾ ਬਦਲਿਆ। ਉੱਠ ਧੀਏ, ਖੜ੍ਹੀ ਹੋ, ਤਾਲਾ ਖੋਲ੍ਹ ਤੇ ਮੈਂ ਚਲੀ ਜਾਵਾਂ। ਖਲੋ ਜਾ ਮਾਸੀ, ਐਨੀ ਵੀ ਕੀ ਕਾਹਲੀ ਐ, ਮੈਂ ਚਾਹ ਬਣਾਉਂਦੀ ਆਂ, ਦੋ ਮਿੰਟ ਲੱਗਣਗੇ। ਚੱਲ ਫੇਰ ਗਰਮ ਦਿਨੇ ਬਣਾ ਲਿਆ। ਮੈਂ ਫੁਰਤੀ ਨਾਲ ਖੜ੍ਹੀ ਹੋਈ, ਸਰ੍ਹਾਣੇ ਪਈ ਚੁੰਨੀ ਦੀ ਬੁੱਕਲ ਮਾਰੀ ਤੇ ਵੇਖਿਆ ਬਾਹਰ ਬਹੁਤ ਹੀ ਸੋਹਣੀ ਹਵਾ ਚੱਲ ਰਹੀ ਸੀ। ਅਸਮਾਨ ਬਿਲਕੁਲ ਸਾਫ਼ ਸੀ। ਹਲਕੇ ਹਲਕੇ ਤਾਰੇ ਦਿਖਾਈ ਦੇ ਰਹੇ ਸਨ, ਜਿਨ੍ਹਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਸੀ। ਮੈਂ ਨਲਕੇ ਤੋਂ ਬੁੱਕ ਭਰ ਮੂੰਹ ਤੇ ਮਾਰਿਆ ਤੇ ਚੁੰਨੀ ਦੇ ਪੱਲੇ ਨਾਲ ਸਾਫ਼ ਕਰਕੇ ਰੱਬ ਦਾ ਸ਼ੁਕਰਾਨਾ ਕਰਨ ਲੱਗੀ ਤੇ ਮਨੋ ਮਨੀ ਧੰਨਵਾਦ ਕਰਦੀ ਚੁੱਲ੍ਹੇ ਵੱਲ ਵਧੀ ਤੇ ਕੋਲ ਪਈ ਲੋਹੇ ਦੇ ਕੜਛੇ ਨਾਲ ਸਵਾਹ ਫਰੋਲੀ ਤਾਂ ਵਿੱਚ ਕੁਝ ਅੰਗਿਆਰੇ ਅੱਗ ਦੇ ਪਏ ਸਨ। ਮੈਂ ਪਤਲੇ ਪਤਲੇ ਡੱਕੇ ਤੋੜੇ ਤੇ ਆਸੇ-ਪਾਸੇ ਦੋ ਪਥੂਲੀਆਂ ਭੰਨ ਕੇ ਲਗਾ ਦਿੱਤੀਆਂ ਤੇ ਇੱਕ ਕੱਪੜੇ ਵਿੱਚ ਰੱਖ ਮਾਚਿਸ ਦੀ ਤੀਲੀ ਜਲਾਈ ਤਾਂ ਫੋਹਰੇ ਵਿੱਚ ਅੱਗ ਜਲ ਪਈ। ਪੰਜਾਂ ਮਿੰਟਾਂ ਵਿੱਚ ਚਾਹ ਗੁੜ ਉਬਲਣ ਲੱਗ ਪਿਆ ਤੇ ਕੱਲ੍ਹ ਵਾਲਾ ਦੁੱਧ ਪਿਆ ਸੀ। ਮੈਂ ਉਸੇ ਝਲਾਨੀ ਵਿੱਚ ਲੱਗੇ ਇੱਕ ਟੰਗਣੇ ਤੋਂ ਦੁੱਧ ਵਾਲਾ ਡੋਲੂ ਉਤਾਰਿਆ ਤੇ ਚਾਹ ਵਿੱਚ ਪਾ ਦਿੱਤਾ। ਇੱਕ ਦੋ ਉਬਾਲੇ ਦਿੱਤੇ, ਚਾਹ ਥੱਲੇ ਉਤਾਰ ਦਿੱਤੀ ਤੇ ਚੁੱਲ੍ਹੇ ਉੱਪਰ ਪਾਣੀ ਵਾਲਾ ਪਤੀਲਾ ਰੱਖ ਦਿੱਤਾ ਤੇ ਵੱਡੀਆਂ ਪਿੱਤਲ ਦੀਆਂ ਬਾਟੀਆਂ ਵਿੱਚ ਚਾਹ ਪਾ ਕੇ ਮਾਸੀ ਕੋਲ ਲੈ ਕੇ ਜਾ ਬੈਠੀ। ਤੇਰੀ ਮਾਂ ਵਾਂਗੂ ਚਾਹ ਤਾਂ ਤੂੰ ਬਿੰਦ 'ਚ ਬਣਾ ਲਿਆਈ। ਮੈਨੂੰ ਮਾਸੀ ਦਾ ਮੇਰੀ ਮਾਂ ਨਾਲ ਤੁਰਨਾ ਤੁਲਨਾ ਕਰਨਾ ਚੰਗਾ ਨਾ ਲੱਗਾ। ਮੈਂ ਨੀਵੀਂ ਪਾ ਲਈ। ਪੁੱਤ, ਨਹੁੰਆਂ ਨਾਲ ਮਾਸ ਕਦੇ ਨਹੀਂ ਅੱਡ ਹੁੰਦਾ। ਕੀ ਹੋਇਆ ਜੇ ਉਹ ਮਾਂ ਬਣਨ ਦੇ ਲਾਇਕ ਨਹੀਂ ਸੀ, ਪਰ ਹੈ ਤਾਂ ਤੇਰੀ ਮਾਂ ਹੀ ਸੀ। ਮਾਸੀ, ਮੈਨੂੰ ਚੰਗਾ ਨਹੀਂ ਲੱਗਦਾ ਜਦੋਂ ਕੋਈ ਐਦਾਂ ਕਹਿੰਦਾ। ਮੈਂ ਓਦਾਂ ਦੀ ਨਹੀਂ ਆਂ ਮਾਸੀ। ਹਾਂ, ਮੈਂ ਜਾਣਦੀ ਆਂ ਪੁੱਤ। ਮਾਸੀ ਨੇ ਹੱਥ ਵਿੱਚ ਫੜ ਮਾਲਾ ਨੂੰ ਆਪਣੀ ਕੁੜਤੀ ਦੀ ਜੇਬ 'ਚ ਪਾਇਆ ਤੇ ਚਾਹ ਵਾਲੀ ਬਾਟੀ ਮੈਨੂੰ ਉਸਦੇ ਹੱਥ ਵਿੱਚ ਫੜਾਉਣ ਲਈ ਕਿਹਾ।
ਲੈ, ਉਰੇ ਹੀ ਫੜਾ ਚਾਹ। ਗੁਰੂ ਘਰ ਪਾਠ ਪੜ੍ਹ ਰਿਹਾ ਬਾਬਾ ਵੀ ਚੁੱਪ ਕਰ ਗਿਆ। ਬਿਲਕੁਲ ਸੁੰਨ-ਸਰਾਂ ਸੀ। ਮਾਸੀ ਚੁਸਕੀਆਂ ਨਾਲ ਚਾਹ ਪੀਣ ਲੱਗੀ, ਜਿੱਦਾਂ ਮੇਰਾ ਬਾਪੂ ਪੀਂਦਾ ਸੀ। ਮੈਂ ਹਲਕਾ ਜਿਹਾ ਹੱਸ ਪਈ। ਪੁੱਤ, ਕੁਝ ਆਦਤਾਂ ਉਮਰਾਂ ਦੇ ਨਾਲ ਹੀ ਮੁੱਕਦੀਆਂ ਨੇ। ਚਾਹ ਪੀ ਕੇ ਬਾਟੀ ਹਾਲੇ ਥੱਲੇ ਰੱਖੀ ਸੀ ਕਿ ਬੂਹਾ ਖੜਕਿਆ। ਮੈਂ ਸੋਚਿਆ ਬਾਪੂ ਹੋਣਾ। ਮਾਸੀ ਨੇ ਕਿਹਾ, ਉਰੇ ਦੇ ਪੁੱਤ ਚਾਬੀ, ਮੈਂ ਖੋਲ੍ਹਦੀ ਆਂ ਬੂਹਾ, ਵੇਖਾਂ ਕੌਣ ਹੈ। ਮਾਸੀ ਨੇ ਬੂਹਾ ਖੋਲ੍ਹਿਆ, ਮੈਂ ਸਾਹਮਣੇ ਖੜ੍ਹੀ ਸੀ। ਜਿੰਦਾ ਨਾਲ ਹੀ ਟੰਗ ਦਿੱਤਾ। ਜਦੋਂ ਕੁੰਡਾ ਖੋਲ੍ਹਿਆ, ਚਾਰ ਪੰਜ ਬੰਦੇ ਅੰਦਰ ਲੰਘ ਆਏ। ਪਿੱਛੇ ਹੀ ਇੱਕ ਚਾਰ ਜਣੇ ਇੱਕ ਮੰਜਾ ਚੁੱਕੀ ਹੋਰ ਆ ਗਏ। ਏਦਾਂ ਲੱਗ ਰਿਹਾ ਸੀ ਜਿੱਦਾਂ ਕੋਈ ਸਖਤ ਬਿਮਾਰ ਬੰਦਾ ਮੰਜੇ ਤੇ ਪਿਆ ਹੋਵੇ। ਮੈਂ ਤੇਜ਼ ਪੈਰੀਂ ਉਹਨਾਂ ਕੋਲ ਗਈ ਤਾਂ ਖੂਨ ਨਾਲ ਬੁਰੀ ਤਰ੍ਹਾਂ ਭਿੱਜੀ ਹੋਈ ਮੇਰੇ ਬਾਪੂ ਦੀ ਲਾਸ਼ ਸੀ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰੀਆਂ ਚੀਕਾਂ ਨਿਕਲ ਗਈਆਂ। ਮੇਰੀਆਂ ਚੀਕਾਂ ਦੀ ਆਵਾਜ਼ ਰੱਬ ਨੂੰ ਲਲਕਾਰ ਰਹੀ ਸੀ ਕਿ ਇਹ ਕੀ ਹੈ, ਮੈਨੂੰ ਵੀ ਦੱਸ। ਮੇਰਾ ਰੋ ਰੋ ਬੁਰਾ ਹਾਲ ਹੋ ਚੁੱਕਾ ਸੀ। ਫਿਰ ਸਾਰਾ ਕੁਝ ਜੋ ਹੁੰਦਾ ਉਹੀ ਹੋਇਆ। ਉਹ ਦਿਨ ਮੇਰੀ ਜ਼ਿੰਦਗੀ ਦਾ ਸਭ ਤੋਂ ਬੁਰਾ ਦਿਨ ਸੀ। ਮੇਰਾ ਮਨ ਕਹਿ ਰਿਹਾ ਸੀ ਕਿ ਮੈਂ ਵੀ ਆਪਣੇ ਬਾਪੂ ਦੇ ਨਾਲ ਹੀ ਜਾਣਾ ਚਾਹੁੰਦੀ ਹਾਂ। ਦੂਸਰੇ ਦਿਨ ਆਥਣ ਦਾ ਸਮਾਂ ਸੀ, ਜਦੋਂ ਮੈਂ ਆਪਣੇ ਆਪ ਨਾਲ ਲੜ ਰਹੀ ਸੀ, ਉਲਝ ਰਹੀ ਸੀ ਬੁਰੀ ਤਰ੍ਹਾਂ ਇਹ ਜ਼ਿੰਦਗੀ ਦੀ ਸੁਲਝੀ ਹੋਈ ਤਾਣੀ ਦੇ ਅਸੀਂ ਵਿੱਚ। ਮਾਸੀ ਦੇ ਮਾਸੀ ਨੇ ਮੇਰੇ ਹੱਥ ਵਿੱਚ ਮੇਰੇ ਬਾਪੂ ਦਾ ਬਟੂਆ ਧਰਦੇ ਹੋਏ ਕਿਹਾ, ਲੈ ਧੀਏ, ਤੇਰੇ ਪੁੱਤ ਦਾ, ਤੇਰੇ ਪਿਤਾ ਦਾ ਬਟੂਆ ਸਾਂਭ ਕੇ ਰੱਖੀਂ। ਮਾਸੀ ਦੀ ਇਹ ਆਖਦਿਆਂ ਭੁੱਬ ਨਿਕਲ ਆਈ, ਪਰ ਅੱਖਾਂ ਦਾ ਅੱਖਾਂ ਤਾਂ ਕਹਿ ਲਵੋ ਪੱਥਰ ਹੋ ਗਈਆਂ ਸਨ ਤੇ ਦਿਲ ਤਾਂ ਮੇਰਾ ਜਿਵੇਂ ਮੇਰੇ ਨਾਲ ਹੀ ਨਹੀਂ ਹੁੰਦਾ। ਮੈਂ ਬਟੂਆ ਖੋਲ੍ਹਿਆ ਤੇ ਉਸ ਵਿੱਚ ਅੱਸੀ ਕੁ ਰੁਪਏ ਸਨ ਤੇ ਇੱਕ ਮੇਰੀ ਨਿੱਕੀ ਹੁੰਦੀ ਦੀ ਫੋਟੋ ਸੀ। ਦੂਸਰੇ ਪਾਸੇ ਇੱਕ ਸੋਹਣੀ ਜਿਹੀ, ਜੋ ਕਿ ਬਿਲਕੁਲ ਮੁਟਿਆਰ ਲੱਗਦੀ ਸੀ, ਔਰਤ ਦੀ ਫੋਟੋ ਸੀ। ਮੈਂ ਮਾਸੀ ਨੂੰ ਕਿਹਾ, ਇਹ ਕੌਣ ਹੈ? ਮਾਸੀ ਨੇ ਕਿਹਾ, ਤੈਨੂੰ ਨਹੀਂ ਪਤਾ? ਮੈਂ ਨਾਂਹ ਵਿੱਚ ਸਿਰ ਹਿਲਾਇਆ, ਤੇਰੀ ਮਾਂ ਦੀ ਤਸਵੀਰ ਹੈ। ਮੇਰੇ ਕੋਲ ਕੁਝ ਬੋਲਣ ਲਈ ਨਹੀਂ ਸੀ। ਮੈਂ ਜਿਸ ਦੀ ਤਸਵੀਰ ਸਾਰੇ ਘਰ ਵਿੱਚ ਲੱਭਦੀ ਰਹੀ, ਉਹ ਅੱਜ ਮਿਲੀ ਸੀ ਤਾਂ ਉਸ ਸ਼ਖਸ ਨੇ ਖਜ਼ਾਨੇ ਵਿੱਚੋਂ, ਜਿਸ ਦਾ ਤੋਹਫ਼ਾ ਮੌਤ ਤੇ ਮੁਬਾਰਕਬਾਦ ਸੀ। ਕੁਝ ਚਿਹਰੇ ਤੇ ਕੁਝ ਇਨਸਾਨ ਜ਼ਿੰਦਗੀ ਵਿੱਚ ਅਜਿਹੇ ਮਿਲਦੇ ਨੇ ਜੋ ਅਜਿਹੀਆਂ ਸੱਟਾਂ ਦਿੰਦੇ ਨੇ ਜੋ ਚਾਹ ਕੇ ਵੀ ਸਾਰੀ ਉਮਰ ਨਹੀਂ ਭੁੱਲ ਸਕਦੇ ਹੁੰਦੀਆਂ ਨੇ, ਪਰ ਉਹ ਫੇਰ ਵੀ ਦਿਲ ਦੇ ਅਜੀਜ਼ ਹੁੰਦੇ ਨੇ ਅਤੇ ਸਦਾ ਬਣ ਕੇ। ਉਹ ਕਿਹੜਾ ਜਾਣਦੇ ਨਹੀਂ ਕਿ ਕੀ ਹਸ਼ਰ ਹੋਣਾ ਹੈ ਉਹਨਾਂ ਬਿਨਾਂ। ਰਾਤਾਂ ਲੰਮੀਆਂ ਲੱਗਣਗੀਆਂ, ਕਾਲੇ ਲੱਗਣਗੇ ਚਿੱਟੇ ਦਿਨ।
ਇੱਕ ਧੀ ਦੀ ਬਹੁਤ ਹੀ ਭਾਵੁਕ ਕਹਾਣੀ। ਰੱਬ ਇਹੋ ਜਿਹੀ ਸਜ਼ਾ ਕਿਸੇ ਵੀ ਧੀ ਨੂੰ ਨਾ ਦੇਵੇ। ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਤਾਂ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਓ ਤਾਂ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਧੰਨਵਾਦ।